ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Pind Punjab de channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੋ ਗਿਆ ਦੁਪਹਿਰ ਦਾ ਜੀ, ਆਪਾਂ ਖਾਣੇ ਦਾਣੇ ਦੀ ਤਿਆਰੀ ਕਰ ਲਈਏ। ਥੋੜ੍ਹਾ ਜਿਹਾ ਕੰਮ ਉਲਝਿਆ ਹੋਇਆ ਜੋ ਲੋਟ ਕਰਿਆ। ਇੱਥੇ ਸਾਰੇ ਕੱਪੜੇ ਐਵੇਂ ਅਲੱਗ-ਅਲੱਗ ਕਰੇ ਨੇ ਵੀ ਕੀ ਪਤਾ ਲੱਗ ਗਿਆ ਵੀ ਹੁਣ ਕਿਹਦੇ ਨਾਲ ਦੁਪੱਟੇ ਰਹਿੰਦੇ ਨੇ, ਹਨਾ, ਕਿਹੜੇ ਅਨਸਟਿਚ ਜਾਣਗੇ, ਕਿਹੜੇ ਸਿਲਾਈ ਨੂੰ ਤੋਰਨੇ ਨੇ, ਐਕਸਟਰਾ ਕਿੰਨੇ ਨੇ, ਉਹ ਸਾਰਾ ਕੰਮ ਕਰਿਆ। ਹੁਣ ਵਿੱਚ ਦੀ ਵਰਕਰ ਬੁਲਾਇਆ ਸੀ, ਉਹਨੂੰ ਸਲਵਾਰਾਂ ਤੇ ਵਰਕ ਦਿੱਤਾ ਕਰਨ ਵਾਸਤੇ, ਕੁਛ ਐਮਰਜੈਂਸੀ ਸੀ। ਉਹਦੇ ਕੋਲ ਸੂਟ ਹੈਗੇ ਸੀ ਭਾਈ, ਕਿਹਾ ਉਹਦੇ ਨਾਲ ਹੀ ਚੱਕ ਲਏ। ਲਓ ਜੀ, ਆਪਾਂ ਆ ਗਏ ਕਿਚਨ 'ਚ। ਪਹਿਲਾਂ ਮੈਂ ਗੁੰਦਾ ਆਟਾ, ਸਬਜ਼ੀ ਆਪਾਂ ਸਵੇਰੇ ਬਣਾਈ ਸੀ ਤੇ ਕੁਛ ਮੈਂ ਆਪਣੇ ਲਈ ਵੀ ਬਣਾਉਂਗੀ ਸਬਜ਼ੀ, ਠੀਕ ਹੈ। ਮਨਵੀਰ ਮੰਗਦੀ ਹੈ ਫਰੈਂਚ ਫਰਾਈਜ਼, ਉਹਦੇ ਲਈ ਦੇਖਦੀ ਹਾਂ ਮੈਂ ਫਰੈਂਚ ਫਰਾਈਜ਼ ਵੀ ਬਣਾਵਾਂ, ਕੀ ਕਰਾਂ ਹੁਣ। ਕਹਿੰਦੀ ਮੈਂ ਤੁਹਾਡੇ ਨਾਲ ਕੰਮ ਕਰਵਾਇਆ, ਹੁਣ ਮੈਨੂੰ ਖਾਣ ਨੂੰ ਦਿਓ ਕੁਛ। ਕੀ ਮਨਵੀਰ ਭੁਜੀਆ ਖਾਈ ਜਾਂਦੀ ਤੂੰ? ਰੋਟੀ ਦੇ ਟਾਈਮ 2 ਵਜੇ ਪਏ ਨੇ।
ਥੋੜਾ ਜਿਹਾ ਖਾਊਂਗੀ।
ਚਲੋ ਜੀ, ਆਟਾ ਗੁੰਨ ਲਈਏ। ਇਹਦੇ ਵਿੱਚ ਮੈਂ ਕਾਬਲੀ ਛੋਲੇ ਰੱਖੇ ਸੀ ਥੋੜ੍ਹੇ ਜਿਹੇ ਉਬਾਲ ਕੇ।
ਲਓ ਜੀ, ਮਾਸਟਰ ਜੀ ਪਧਾਰ ਚੁੱਕੇ ਨੇ। ਅੱਗੇ ਅਸੀਂ ਜਦੋਂ ਮਾਸਟਰ ਜੀ ਨੇ ਆਉਣਾ ਹੁੰਦਾ, ਲੱਗ ਜਾਂਦੇ ਹਾਂ ਰੋਟੀ। ਅੱਜ ਲੇਟ ਹੈ। ਲਾਲਚ ਜਿਹੇ ਚ ਕੰਮ ਲੱਗੇ ਰਹੇ ਵੀ ਚਲੋ ਉਹ ਵੀ ਨਿਬੇੜ ਦਈਏ। ਪਿਆਜ਼ ਜਿਹੜੇ ਲਿਆਂਦੇ ਸੀ ਉਹ ਖਤਮ ਹੋ ਗਏ। ਉਰੇ ਬਾਬਾ ਆ ਗਿਆ, ਉਹ ਤੋਂ ਪਿਆਜ਼ ਲੈ ਲਏ। ਪਤਾ ਨਹੀਂ ਬਾਬਾ ਕਿਹੋ ਜਿਹੀ ਕੁਆਲਿਟੀ ਰੱਖਦਾ, ਅੱਧੇ ਤੋਂ ਜ਼ਿਆਦਾ ਖਰਾਬ ਨਿਕਲੇ ਹੁੰਦੇ। ਕਹਿੰਦਾ ਭਾਈ ਜੀ ਮੈਂ ਵਧੀਆ ਪਿਆਜ਼ ਲਿਆਵਾਂ, ਮਹਿੰਗੇ ਪਿੰਡਾਂ 'ਚ ਬੁੜੀਆਂ ਲੈਂਦੀਆਂ ਨਹੀਂ, ਕਹਿੰਦੀਆਂ ਨੇ ਰੇਟ ਮਹਿੰਗਾ। ਕਹਿੰਦਾ ਭਾਵੇਂ ਚੀਜ਼ ਘਟੀਆ ਦੇ ਦੇ, ਕਹਿਣੀ ਆ ਰੇਟ ਸਸਤਾ ਹੋਵੇ। ਸਸਤੇ ਨੂੰ ਕੀ ਕਰਾਂਗੇ ਤੁਸੀਂ? ਐਂ ਦੇਖੋ, ਅੱਧਾ ਪਿਆਜ਼ ਪੱਲੇ ਪਿਆ, ਅੱਧਾ ਪਿਆਜ਼ ਖਰਾਬ ਨਿਕਲਿਆ ਆ। ਇਹ ਤੋਂ ਤਾਂ ਫਿਰ ਮਹਿੰਗੀ ਲਈ ਚੀਜ਼ ਵਧੀਆ। ਲਓ, ਐਨੇ ਆਟਾ ਟੇਕ ਲਿਆ, ਮੈਂ ਸਬਜ਼ੀ ਬਣਾ ਲੈਂਦੀ ਹਾਂ ਥੋੜ੍ਹੀ ਜਿਹੀ। ਫਿਰ ਤੋਂ ਬਾਅਦ ਮਨਵੀਰ ਕਹੂਗੀ ਮੈਨੂੰ ਕੜਾਹੀ ਚੜਾ ਕੇ ਦਿਓ, ਹੀ ਨਹੀਂ ਲੋਟ ਆਉਂਦਾ ਕੁਛ।
ਲਓ ਜੀ, ਸਬਜ਼ੀ ਆਪਣੀ ਗਈ ਹੈ ਬਣ। ਠੀਕ ਹੈ, ਰੋਟੀ ਰੋਟੀ ਖਾ ਲਈਏ। ਜਿਹੜਾ ਟਾਈਮ ਹੈ ਜੀ, 6 ਵੱਜ ਗਏ ਨੇ, ਦੋਨੇ ਪੱਖੇ ਲਾ ਕੇ ਉੱਡ ਗਏ। ਭੁੱਖ ਲੱਗੀ ਪਈ ਹੈ। ਮੈਂ ਕਰਦੀ ਆਂਗੀ ਬਦਾਮ, ਬਦਾਮ ਨਹੀਂ, ਮਖਾਣੇ ਰੋਸਟਡ, ਉਹ ਖਾਂਦੇ ਆ। 6 ਵੱਜ ਗਏ। ਲਓ ਜੀ, ਚਲਿਏ ਰਸੋਈ 'ਚ। ਵੀ ਟਰਾਈਪੋਡ ਲਿਆ ਕੇ ਦੇ ਅੰਦਰ, ਮਖਾਣੇ ਰੋਸਟਡ ਕਰਕੇ ਦੇ।
ਉਹ ਜੂਸ ਵੀ ਬਣਾ ਦੋ।
ਬਣਾ ਦਿੰਦੀ ਹਾਂ।
ਲਓ ਜੀ, ਇਹ ਆਪਾਂ ਭਿਉਂਤੇ ਹੋਏ ਨੇ ਇਮਲੀ ਤੇ ਆਲੂ ਬੁਖਾਰੇ, ਤੇ ਬਸ ਹੁਣ ਇਹਨੂੰ ਆਪਾਂ ਵਧੀਆ ਫਿਲਟਰ ਵਾਲੇ ਪਾਣੀ 'ਚ ਭਿਉਂਤਾ ਸੀ ਤੇ ਮਸਲ ਕੇ ਆਪਾਂ ਇਹਦਾ ਗੁੱਦਾ ਮਤਲਬ ਕਿ ਕੱਢ ਲੈਣਾ, ਵਿੱਚੋਂ ਬੀਜ ਕੱਢ ਕੇ ਇਹਦੇ ਵਿੱਚ ਮਿਸ਼ਰੀ ਪਾ ਕੇ ਫਿਰ ਪੀਵਾਂਗੇ। ਤੇ ਕੋਈ ਵੀ ਇਹਨੂੰ ਪੀ ਸਕਦਾ। ਜੇ ਆਪਣੇ ਲੀਵਰ ਦੇ ਵਿੱਚ ਗਰਮੀ ਹੈ, ਸਾਰੀ ਗਰਮੀ ਨਿਕਲ ਜਾਂਦੀ ਹੈ। ਬਹੁਤ ਵਧੀਆ ਜੀ, ਵਾਸ਼ਰੂਮ ਖੁੱਲ੍ਹ ਕੇ ਆਊਗਾ ਤੁਹਾਡਾ ਤੇ ਗਰਮੀ ਸਾਰੀ ਨਿਕਲ ਜਾਂਦੀ ਹੈ, ਪੇਟ ਦੀ ਗਰਮੀ ਨਿਕਲ ਜਾਂਦੀ ਹੈ ਇਹਦੇ ਨਾਲ। ਚਲੋ ਜੀ, ਆਪਾਂ ਇਹਦਾ ਜੂਸ ਬਣਾ ਲਈਏ।
ਹੱਥ ਧੋ ਕੇ ਮਸਲ ਕੇ ਦੇ ਆ। ਪੀ ਮਿਸ਼ਰੀ। ਇਹ ਆਪਣੀ ਮਿਸ਼ਰੀ, ਇਹਨੂੰ ਆਪਾਂ ਪੀਸ ਲਿਆ। ਤੁਸੀਂ ਸੌਂਫ ਵੀ ਇਹਦੇ ਵਿੱਚ ਪਾ ਸਕਦੇ ਹੋ। ਤੇ ਇਸ ਤਰ੍ਹਾਂ ਦੇ ਹੁੰਦੇ ਨੇ ਜੀ ਇਹ ਆਲੂ ਬੁਖਾਰੇ, ਇਸ ਤਰ੍ਹਾਂ ਦੇ ਹੁੰਦੇ ਨੇ। ਇਹ ਦੇਖੋ, ਐਵੇਂ ਦੇ ਹੁੰਦੇ ਨੇ ਇਹ। ਇਮਲੀ ਦਾ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਐਵੇਂ ਦੀ ਹੁੰਦੀ ਹੈ। ਇਹਨੂੰ ਬਸ ਥੋੜੇ ਚਾਰ ਕੁ ਦਾਣੇ ਇਹਦੇ ਭਿਉਂ ਲਏ, ਤਿੰਨ ਹੀ ਬਹੁਤ ਨੇ ਜੀ, ਚਾਰ ਤੋਂ ਤਾਂ ਵੱਧ ਬਿਲਕੁਲ ਵੀ ਨਹੀਂ ਕਰਨੇ ਇੱਕ ਜਣੇ ਲਈ। ਥੋੜੀ ਜਿਹੀ ਇਮਲੀ ਪਾਣੀ 'ਚ ਭਿਉਂ ਕੇ, ਛਾਣ ਕੇ, ਮਿਸਰੀ ਪਾ ਕੇ। ਪਹਿਲਾਂ ਇਹਨੂੰ ਮਸਲ ਲਾ ਪੁੱਤ, ਕਿਸੇ ਖੁੱਲੇ ਭਾਂਡੇ 'ਚ ਪਾ ਇਹਨੂੰ।
ਦਿਖਾਈ।
ਇੱਕ ਦੋ ਖਾ ਲੂੰਗੀ। ਹਲਦੀ ਪਾ ਲੈ ਬਸ।
ਹੁਣ ਨਾ ਮੈਂ ਹਰੇਕ ਚੀਜ਼ ਇਹਨਾਂ ਨੂੰ ਪੁੱਛ ਕੇ ਬਣਾਉਣੀ ਆ ਵੀ ਤੁਸੀਂ ਖਾਓਗੇ। ਐ ਪਤਾ ਨਹੀਂ ਜੇ ਮੈਂ ਬਣਾ ਲਾਂ ਵੀ ਆਪਦੀ ਮਰਜ਼ੀ ਨਾਲ ਵੀ ਉਹ ਖਾ ਲਾਂਗੇ, ਜਮਾ ਨਾ ਖਾਣ। ਜੇ ਮੈਂ ਆਪਦੀ ਜੋਗੀ ਬਣਾ ਲਾਂ ਫਿਰ ਕਹਿਣਗੇ ਅਸੀਂ ਤਾਂ ਖਾਣੀ ਸੀ। ਐਵੇਂ
ਉਹ ਉੱਧਰ ਮਿਲਦੇ ਨੇ ਜਿਹੜੇ ਉੱਧਰ ਖੜਦੀ ਹੁੰਦੀ ਆ, ਉਹ ਸਾੜੀ ਜਿਹੀ ਵਾਲੀ ਉਹਦੇ ਕੋਲ।
ਸਾੜੀ ਵਾਲੀ ਕੋਈ ਇਕੱਲੀ ਸਬਜ਼ੀ ਮਿਲਦੀ ਹੈ। ਮੈਨੂੰ ਤਾਂ ਮਨਵੀਰ ਕਾਲੀ ਮਿਰਚ ਵਾਲੀ ਆਪਣੀ ਡੱਬੀ ਨਹੀਂ ਥਿਆਉਂਦੀ ਹੈਗੀ। ਜੱਸੀ ਚੀਜ਼ ਧਰ ਕੇ ਭੁੱਲਦੀ ਹੈ। ਜੇ ਕਿੱਦੇ ਉਹ ਚੀਜ਼ ਵਰਤ ਲਏ ਉਹਦੇ ਨਾਲ ਪੁੱਛਦੇ ਆ ਵੀ ਉਹ ਧਰ ਕੇ ਭੁੱਲ ਜਾਂਦੀ ਹੈ। ਮੈਂ ਤਾਂ ਇੰਨਾ ਕਰਿਆਨਾ ਲਿਆਈ, ਹੁਣ ਉਹ ਸਾਹਮਣੇ ਨੂੰ ਡੱਬੇ ਡੁੱਬੇ ਨਹੀਂ ਹੈਗੇ।
ਪੁਣਦਾ ਇਹਨੂੰ।
ਹਾਂ, ਇਹਨੂੰ ਭੁੰਨ ਲੈ ਹੁਣ ਸਾਰਾ। ਹੋ ਗਿਆ ਨੀ ਕ੍ਰਿਸਪੀ। ਮਖਾਣੇ ਆਪਣੇ ਤਿਆਰ, ਕੈਲਸ਼ੀਅਮ ਨਾਲ ਭਰਪੂਰ ਆ।
ਮੈਂ ਹਜੇ ਮਾੜਾ ਮਾੜਾ ਹੀ ਆਊਗਾ। ਮੈਂ ਚਮਚੇ ਨਾਲ ਕਰ ਲੈਣੀ।
ਇਹਦੇ ਵਿੱਚ ਪਾਣੀ ਪਾ ਹੋਰ ਪੁੱਤ, ਦੋ ਗਲਾਸ ਬਣ ਜਾਣਗੇ ਇਹਦੇ।
ਪਾਣੀ ਮੈਂ ਕੱਚੇ ਪਾ ਲੂੰਗੀ ਠੰਡਾ ਜਿਹਾ।
ਲਓ ਜੀ, ਖਾ ਲਓ ਮਖਾਣੇ। ਠੰਡਾ ਪਾਣੀ ਪਾ ਕੇ ਭੁੰਨ ਲਓ, ਉਹਦੇ ਵਿੱਚ ਹੀ ਪਾਣੀ ਪਾ ਲਓ। ਮਿਸਤਰੀ ਚਲੇ ਗਏ, 6 ਵਜੇ ਜਾਣਗੇ। ਜਿੰਨੀ ਕੁ ਉਹ ਪਾਉਣੀ ਆ ਹਨਾ ਮਿਸ਼ਰੀ, ਮਿੱਠਾ ਪੀਣਾ ਉਨੀ ਕੁ ਪਾਈ। ਇਹ 'ਚ ਪਾਣੀ ਪਾ ਪੁੱਤ, ਫਿਰ ਨਿਕਲੂਗਾ। ਇਹ 'ਚ ਹੋਰ ਪਾਣੀ ਪਾ ਕੇ ਪਤਲਾ ਕਰਕੇ।
ਹੈਲੋ, ਹਾਂ ਹਾਂ
ਉਹ ਜਿਹੜੇ ਭਾਈ ਮੋਟਰਸਾਈਕਲ ਜਾ ਰਹੇ ਨੇ, ਦੇਖਦੇ ਜਾ ਰਹੇ ਨੇ ਮੁੜ ਮੁੜ ਕੇ।
ਹਾਂ ਹਾਂ
ਵੀ Pind Punjab de ਵਾਲੇ ਬੈਠੇ ਨੇ।
ਹਾਂ, ਮੈਂ ਚਾਬੀ ਲਊਂਗਾ, ਮੈਨੂੰ ਪਤਾ ਤਾਂ ਲੱਗਣਾ ਕਦੋਂ ਤੁਰਨਗੇ ਇਹ। ਮੈਨੂੰ ਫੋਨ ਕਰਨਗੇ ਤੁਰਨ ਲੱਗੇ।
ਆਲਾ ਕਹਿੰਦੇ ਲੈਸਾ ਮੱਕੀ ਪਾਉਣੇ ਆ, ਮੱਕੀ ਨੂੰ ਸਪਰੇਹਾਂ ਪਾ ਕਰ ਕਰਕੇ ਗਾਹ ਪਾ ਰੱਖਿਆ।
ਆ ਵੀਡੀਓ ਆ ਰਹੀ ਫੇਸਬੁੱਕ ਤੇ, ਚਾਰ ਪਾਉਣੋਂ ਹਟ ਗਿਆ ਅੱਧੇ ਤੋਂ। ਸਾਡੇ ਪਿੰਡ ਦਾ ਕਹਿੰਦਾ ਟੋਏ ਭਰਤੇ ਸਾਰਿਆਂ ਨੇ।
ਬਾਹਲਾ ਮਾੜਾ ਹੈ ਤਾਂ ਪਤਾ ਨਹੀਂ ਕਿਉਂ ਲਿਆਇਆ ਮੈਨੂੰ ਪੰਜਾਬ 'ਚ। ਸਾਡੇ ਪਿੰਡ 'ਚ ਵੀ ਇੱਕ ਘਰ ਲਿਆਇਆ ਸਭ ਤੋਂ ਪਹਿਲਾਂ। ਨਾਂ ਨਹੀਂ ਲੈਂਦੇ ਆਪਾਂ। ਹਾਂ, ਵੀਡੀਓ ਦੇਖਦੇ ਨੇ ਉਹ ਮੇਰੀ।
ਕੀ ਹੈ ਬਸ ਵੀ ਸਿਆਲ 'ਚ ਕੱਖ ਵੱਢਣੇ ਪੈਣਗੇ, ਆਹੀ ਆ। ਜਿੱਥੇ ਚੱਲ ਗਾਈਆਂ ਦਾ ਫਾਰਮ ਆ, ਵੱਡੇ ਫਾਰਮ ਨੇ ਮੱਝਾਂ ਦਾ ਚਾਹੇ ਗਾਈਆਂ ਦਾ, ਉੱਥੇ ਤਾਂ ਹੈਗਾ ਵੀ ਚੱਲ ਹਨਾ ਵੀ ਬਹੁਤ ਜ਼ਿਆਦਾ ਉਹ ਹੈ। ਦੋ ਮੱਝਾਂ ਵਾਸਤੇ, ਜਿਹਦੇ ਦੋ ਮੱਝਾਂ ਉਹ ਵੀ ਚਾਰ, ਜਿਹਦੇ ਚਾਰ ਮੱਝਾਂ ਉਹ ਵੀ ਹਜ਼ਾਰ। ਹੁਣ ਕੁਛ ਭੈਣ ਭਾਈ ਕਹਿੰਦੇ ਨੇ ਤੁਹਾਡੀ ਤਾਂ ਭੈਣ ਪਾਉਂਦੀ ਆ, ਮੈਂ ਤਾਂ ਆਪਦੀ ਭੈਣ ਨੂੰ ਵੀ ਲੜਦੀ ਆ ਤੇ ਭਾਈ ਨੂੰ ਵੀ ਲੜਦੀ ਆ ਵੀ ਨਾ ਪਾਓ ਅਚਾਰ, ਕੱਖ ਵੱਢ ਲਿਆ ਕਰੋ। 1000 ਰੁਪਇਆ ਮਹੀਨਾ ਕਿਸੇ ਨੂੰ ਦੇ ਦਿਓ ਵੀ 1200 ਰੁਪਇਆ ਮਹੀਨੇ ਚੱਲ ਕੱਖ ਵੱਢ ਜਾਂਦਾ, ਕੱਖ ਵੱਢ ਕੇ ਭਰੀ ਸਿੱਟ ਜਾਂਦਾ ਤੜਕੀ। ਜਿਹੜੇ ਦਿਹਾੜੀ ਤੇ ਜਾਂਦੇ ਨੇ ਭੈਣ ਭਾਈ ਹੁੰਦੇ ਨੇ ਜਿਹੜੇ ਹਨਾ, ਦਿਹਾੜੀ ਤੇ ਜਾਣ ਤੋਂ ਪਹਿਲਾਂ ਜਾਂ ਆਥਣੇ ਆਉਣ ਵੇਲੇ ਸਿੱਟ ਜਾਂਦੇ ਨੇ ਇੱਕ ਭਰੀ ਵੱਢ ਕੇ, ਜੇ ਨਹੀਂ ਤੁਹਾਡੇ ਕੋਲ ਟਾਈਮ ਹੈਗਾ ਵੱਢਣ ਦਾ। ਲਓ ਜੀ, ਕੰਮ ਧੰਦੇ ਆਪਣੇ ਹੋ ਗਏ, ਅਸੀਂ ਬਿੰਦੇ ਕੇ ਇੱਥੇ ਬੈਠੇ ਆਂਗੇ, ਸੈਰ ਕਰਾਂਗੇ। ਤੇ ਮਾਸਟਰ ਜੀ ਉਡੀਕ ਰਹੇ ਨੇ ਲੱਕੜ, ਅੱਜ ਮਾਸਟਰ ਜੀ ਲੈ ਕੇ ਆਏ ਨੇ ਲੱਕੜ, ਬਹੁਤ ਮਹਿੰਗੀ ਲੱਕੜ ਹੈ। ਤੇ ਇਹ ਲੱਕੜ ਆਪਾਂ ਪਿੰਡੋਂ ਲਾਉਣੀ ਪਊਗੀ, ਕਿਉਂਕਿ ਜੇ ਐਡਾ ਵੱਡਾ ਆਪਣੇ ਕੋਲੇ ਕੋਈ ਦਰਵਾਜ਼ਾ ਕੋਈ ਘਰ ਹੈ ਨਹੀਂਗਾ ਵਿਹਲਾ,
ਅੱਜ ਤਾਂ ਆਪਾਂ ਧਰ ਸਕਦੇ ਉਹਦੇ ਬਰਾਂਡੇ 'ਚ।
ਕਾਫੀ ਖੁੱਲਾ ਦਰਵਾਜ਼ਾ ਚਾਹੀਦਾ ਹੁੰਦਾ ਜੀ ਲੱਕੜ ਧਰਨ ਨੂੰ, ਫਿਰ ਉਹ ਹਿਲਾਉਣੀ ਵੀ ਪੈਂਦੀ ਆ।
ਕਿੱਥੇ ਰੱਖੋਗੇ?
ਉਹ ਤਾਂ ਹੀ ਲੱਕੜ।
ਐ ਤੱਕੀ ਮਾਸੀ ਵੀ ਕਹਿੰਦੀ ਸੀ ਸਾਡੇ ਤੇ ਉੱਥੇ ਰੱਖ ਦੋ ਖੇਤ।
ਹਾਂ, ਅਮਰਤ ਭੈਣ ਵੀ ਕਹਿੰਦੀ ਸੀ ਉਹਨਾਂ ਦਾ ਖੇਤ ਵੀ ਵਿਹਲਾ ਪਿਆ ਹੈਗਾ, ਵੀ ਚੱਲ ਫਿਰ ਇਹ ਪਿੰਡ ਮਿਲ ਗਿਆ ਆਪਾਂ ਨੂੰ, ਘਰ ਇੱਕ ਉੱਥੇ ਖਾਲੀ ਪਿਆ ਹੈਗਾ,
ਕਿੰਨਾ ਜਮਾ
ਮਿਲ ਧਰ ਦਾਂਗੇ ਕਿਸੇ ਦੇ।
ਨਹੀਂ ਨਹੀਂ ਨਾ।
ਬਹੁਤ ਮਹਿੰਗੀ ਲੱਕੜ ਆਉਂਦੀ ਹੈ ਲੱਕੜ, ਹਜੇ ਤਾਂ ਜੇ ਇਕੱਲੀ ਲੱਕੜ ਲੱਕੜ ਲਈ ਹੈ ਜਿਹੜਾ, ਉਸ ਤੋਂ ਬਾਅਦ ਵਾਲਾ ਇਹਦੇ ਉੱਤੇ ਬਹੁਤ ਮਹਿੰਗਾਈ ਹੈ। ਯਾਨੀ ਕਿ ਤੁਸੀਂ ਐਂ ਕਹੋ ਵੀ ਇਕੱਲੇ ਪਾਵੇ ਲਿਆਂਦੇ ਨੇ, ਫਿਰ ਮੰਜਾ ਬਣਨ ਨੂੰ ਵਾਸਤੇ ਕਿੰਨਾ ਸਮਾਨ ਚਾਹੀਦਾ, ਉਹ ਫਿਰ ਬਣੂਗਾ।
ਜੀਪ ਜਾਂ ਥਾਰ ਜਾ ਰਹੀ, ਪਤਾ ਨਹੀਂ ਕੀ ਆ ਉਹ। ਜੀਪ ਹੈ।
ਚਲ ਡਾਕਾ ਮਾਰ ਕੇ ਆਈਏ
ਕਾਤੇ ਢੱਕ ਮਾਰਨਾ
ਜੀਪ ਤੇ।
ਸ਼ਰਮਾ ਆਏ।
ਤੇ ਕਰੇਲੇ ਕਾਹਤੋਂ ਖੋਲਤੇ ਆ ਕੇ ਟਿਊਸ਼ਨ ਤੇ?
ਉਹ ਢਿੱਲੇ ਸੀ।
ਕਰੇਲੇ ਕੀ ਕਹਿੰਦੇ ਨੇ?
ਮੈਂ ਇੱਧਰ ਦਿਖਾ ਦਾਂ।
ਉਹ ਸਾਹਮਣੇ ਜਾਵਾਂਗੇ। ਚਾਬੀ ਲੈ ਲਈਏ, ਚਾਬੀ ਲੈ ਲਈਏ। ਪੂਰੀ ਲਾਵਾਂਗੇ ਉਹ ਸਾਹਮਣੇ। ਅੱਛਾ ਜੀ।
ਦਿਖਾਵਾਂ ਯਾਰ, ਇੱਧਰ ਕਰ ਲਾ।
ਉਹ ਕਮਰੇ ਚ ਲਾਵਾਂਗੇ।
ਉਰੇ ਲਾ ਲਓ ਬੈਕ ਵਾਲੇ ਦੀ।
ਉਹ ਇੱਧਰ ਅੰਦਰ ਆਇਆ ਤਾਂ ਉਹ ਨਹੀਂ ਖੋਲਿਆ।
ਉਹ ਆ ਬੈਠ ਕਰ ਕਮਰਾ ਬੋਤਲਾਂ ਲੋਟਾ ਸਾਈਡ ਤੇ ਕਰਨਾ। ਖੋਲ ਕੇ ਦੇ ਜੇ ਖੋਲਦੇ ਨੇ, ਔਖੇ ਹੋਵਾਂਗੇ ਤੇ। ਆ ਦੇਖੋ ਖੋਲਿਓ ਮਾੜੀ ਜਿਹੀ ਇੱਧਰੋਂ।
ਕਿੰਨੀਆਂ ਕਿੰਨੀਆਂ ਫੱਟੀਆਂ ਗਿਣ ਕੇ ਗਿਆ ਤੀ ਉਹ?
125 ਜੀ। ਆਹ ਦੇਖੋ, ਇੱਕ ਇੱਕ ਲਾਈਨ 'ਚ ਲੱਗੇ ਹੋਏ ਨੇ। ਆਹ ਸਾਰੇ ਗਿਣਤੀ ਕਰੀ ਹੈ।
125।
ਹਾਂਜੀ।
125 ਨੇ ਰਿਪਨ ਫੱਟੀਆਂ, ਯਾਦ ਰੱਖੀ ਚੰਗਾ।
ਮੈਂ ਤਾਂ ਪੱਕਾ ਕੰਮ ਕਰਕੇ ਨਾ ਦੇਖੋ, ਲਿਖ ਵੀ ਦਿੱਤੇ ਇਹਨਾਂ ਦੇ।
ਨਾ ਵਧੀਆ ਜੀ।
ਜਿਵੇਂ ਇਹ 'ਚ 7 ਨੇ, ਇਹ 'ਚ 8 ਨੇ, ਇਹ 'ਚ 9 ਨੇ, ਇਹ 'ਚ 9 ਨੇ, 9 ਐ ਸਾਰੇ ਤੇ ਕਰਕੇ ਲਿਆਏ ਜੀ ਆਪਾਂ।
ਗੱਡੀ ਹੋਰ ਮਗਰ ਹੋ ਜਾਂਦੀ ਹੈ, ਹੋ ਜਾਂਦੀ ਗੱਡੀ ਮਗਰ।
ਪਹਿਲਾਂ ਟਿੱਕਾ ਲੱਗੂਗਾ ਜੀ।
ਅੱਛਾ।
ਤੇਰੀ ਹੋ ਗਈ ਤਮੰਨਾ ਪੂਰੀ, ਹਨਾ?
ਹਾਂਜੀ।
ਹਾਂ, ਤੇਰੀ ਤਮੰਨਾ ਪੂਰੀ ਹੋ ਗਈ।
ਹਾਂਜੀ।
ਜਵਾਕਾਂ ਮਾਰੀ ਫਿਰਦੇ ਆ ਜੀ। ਜੇ ਜਵਾਕ ਤੰਦਰੁਸਤ ਰਹਿਣਗੇ ਤਾਂ ਹੀ ਆ ਜੀ। ਕੀ ਕਰਨਾ ਬਾਕੀ ਨਹੀਂ ਫਿਰ।
ਚਲੋ ਜੀ, ਲੱਕੜ ਆਪਾਂ ਲੈ ਲਈ ਹੈ ਤੇ ਲੱਕੜ ਆਪਣੀ ਸੰਭਾਲੀ ਵੀ ਗਈ ਹੈ। ਹੁਣ ਆਪਾਂ ਬੇਫਿਕਰ ਹੋ ਗਏ। ਬਸ ਜਦੋਂ ਆਪਣਾ ਹਨਾ ਕੰਮ ਸ਼ੁਰੂ ਕਰਨਾ ਹੋਇਆ ਲੱਕੜ ਦਾ, ਆਪਾਂ ਉਦੋਂ ਕਰ ਲਾਂਗੇ, ਉਦੋਂ ਤੱਕ ਇਹ ਚੰਗੀ ਤਰ੍ਹਾਂ ਸੁੱਕ ਜੂਗੀ। ਠੀਕ ਹੈ ਜੀ। ਚਲੋ ਠੀਕ ਹੈ ਜੀ, ਅੱਜ ਵਾਲੇ ਵਲੌਗ the and ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ ਮਿਲਦੇ ਹਾਂ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਠੀਕ ਹੈ ਜੀ, ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਮੇਰਾ ਵਸਦਾ ਰਹੇ ਪੰਜਾਬ। Bye bye.